ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਇੱਕ ਰਾਜ ਨਾਮ ਦੇ ਵਿਅਕਤੀ ਦੀ ਕਹਾਣੀ ਆ। ਰਾਜ ਦੀ ਉਮਰ 30 ਸਾਲ ਦੀ ਹੋ ਚੁੱਕੀ ਆ ਤੇ ਉਹਦਾ ਵਿਆਹ 30 ਸਾਲ ਦੀ ਉਮਰ ਦੇ ਵਿੱਚ ਹੁੰਦਾ। ਜਿਹੜੇ ਉਹਦੇ ਮਾਪਿਓ ਸੀ, ਉਹ ਕਾਫੀ ਬਜ਼ੁਰਗ ਸੀ। ਉਹ ਨਾ ਜ਼ਿਆਦਾ ਗਰੀਬ ਘਰ ਦਾ ਸੀ, ਇਸ ਕਰਕੇ ਉਹਨੂੰ ਪਹਿਲਾਂ ਕੋਈ ਰਿਸ਼ਤਾ ਨਹੀਂ ਹੋਇਆ ਤੇ ਜਦੋਂ ਉਹਦੀ ਉਮਰ 30 ਸਾਲ ਦੀ ਹੋਈ ਤਾਂ ਉਹਨੂੰ ਇੱਕ ਗਰੀਬ ਘਰ ਦੀ ਕੁੜੀ ਦਾ ਰਿਸ਼ਤਾ ਹੋ ਗਿਆ। ਉਦੋਂ ਤੱਕ ਰਾਜ ਆ ਜਿਹੜਾ, ਉਹ ਕਾਫੀ ਸ਼ਰਾਬ ਪੀਣ ਲੱਗ ਜਾਂਦਾ ਹੁੰਦਾ। ਪਰ ਮਾਂ ਪਿਓ ਨੂੰ ਇਹ ਹੁੰਦਾ ਹਨਾ, ਉਹਨਾਂ ਦਾ ਬੱਚਾ ਚਾਹੇ ਨਸ਼ੇ ਕਰਦਾ ਹੋਵੇ, ਚਾਹੇ ਜਿੱਦਾਂ ਦਾ ਵੀ ਹੋਵੇ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਆਪਣੇ ਜਿਉਂਦੇ ਜਿਉਂਦੇ ਆਪਣੇ ਬੱਚਿਆਂ ਦਾ ਵਿਆਹ ਕਰ ਦਈਏ। ਇਸੇ ਤਰ੍ਹਾਂ ਕੋਈ ਗਰੀਬ ਘਰ ਦੀ ਕੁੜੀ ਮਿਲ ਜਾਂਦੀ ਆ ਤੇ ਰਾਜ ਦਾ ਵਿਆਹ ਕਰ ਦਿੱਤਾ ਜਾਂਦਾ। ਉਸ ਕੁੜੀ ਦਾ ਨਾਮ ਪ੍ਰੀਤ ਹੁੰਦਾ। ਰਾਜ ਤੇ ਪ੍ਰੀਤ ਦਾ ਵਿਆਹ ਹੁੰਦਾ ਤੇ ਉਹਨਾਂ ਦੇ ਵਿਆਹ ਤੋਂ ਥੋੜ੍ਹੇ ਟਾਈਮ ਬਾਅਦ ਰਾਜ ਦੇ ਮਾਤਾ ਪਿਤਾ ਦੀ ਮੌਤ ਹੋ ਜਾਂਦੀ ਆ ਤੇ ਰਾਜ ਤੇ ਪ੍ਰੀਤ ਘਰ ਦੇ ਵਿੱਚ ਇਕੱਲੇ ਰਹਿ ਜਾਂਦੇ ਆ। ਹੌਲੀ ਹੌਲੀ ਪ੍ਰੀਤ ਨੂੰ ਪਤਾ ਲੱਗਦਾ ਵੀ ਜਿਹੜਾ ਮੇਰਾ ਪਤੀ ਆ, ਉਹ ਕਾਫੀ ਸ਼ਰਾਬ ਪੀਂਦਾ। ਉਹ ਦਿਨ ਰਾਤ ਉਹਨੂੰ ਸਮਝਾਉਂਦੀ ਆ ਹਨਾ ਕਿ ਇੰਨੀ ਸ਼ਰਾਬ ਪੀਣੀ ਸਿਹਤ ਲਈ ਠੀਕ ਨਹੀਂ, ਵੀ ਤੁਸੀਂ ਜ਼ਿਆਦਾ ਸ਼ਰਾਬ ਨਾ ਪੀਆ ਕਰੋ। ਪਰ ਉਹ ਗੱਲ ਨਹੀਂ ਸੁਣਦਾ ਉਹਦੀ, ਉਹ ਰੋਜ਼ ਸ਼ਰਾਬ ਨਾਲ ਰੱਜਦਾ ਹੀ ਆ। ਕਈ ਵਾਰੀ ਤਾਂ ਉਹ ਸ਼ਰਾਬ ਜ਼ਿਆਦਾ ਪੀਂਦਾ ਤੇ ਪ੍ਰੀਤ ਨਾਲ ਕੁੱਟਮਾਰ ਵੀ ਕਰਦਾ। ਇਸੇ ਤਰ੍ਹਾਂ ਚਲੋ ਜ਼ਿੰਦਗੀ ਆ ਹਨਾ, ਉਹ ਲੰਘੀ ਜਾਂਦੀ ਆ, ਕਿਉਂਕਿ ਜਦੋਂ ਕਿਸੇ ਕੁੜੀ ਦਾ ਵਿਆਹ ਹੋ ਜਾਂਦਾ ਤਾਂ ਉਹਦੇ ਘਰਦਿਆਂ ਵੱਲੋਂ ਇਹੀ ਕਿਹਾ ਜਾਂਦਾ ਕਿ ਤੇਰਾ ਜਿਹੜਾ ਸਹੁਰਾ ਘਰ ਆ, ਉਹੀ ਤੇਰਾ ਅਸਲੀ ਘਰ ਆ। ਜੇ ਤੇਰਾ ਪਤੀ ਤੇਰੀ ਕੁੱਟਮਾਰ ਕਰਦਾ ਜਾਂ ਲੜਦਾ ਤਾਂ ਕੋਈ ਗੱਲ ਨਹੀਂ, ਚੱਲ ਬੰਦੇ ਤਾਂ ਇੱਦਾਂ ਹੀ ਕਰਦੇ ਹੁੰਦੇ ਆ। ਇਸੇ ਤਰ੍ਹਾਂ ਹੀ ਜਿਹੜੀਆਂ ਕੁੜੀਆਂ ਹੁੰਦੀਆਂ, ਉਹ ਵਿਚਾਰੀਆਂ ਜ਼ੁਲਮ ਸਹਿਣ ਸਿੱਖ ਜਾਂਦੀਆਂ। ਇਸੇ ਤਰ੍ਹਾਂ ਚਲੋ ਉਹ ਲੋਕਾਂ ਦੇ ਘਰਾਂ ਵਿੱਚ ਕੰਮ-ਕੁੰਮ ਕਰਦੀ ਰਹਿੰਦੀ ਤੇ ਉਹਦਾ ਪਤੀ ਵੀ ਊਂ ਤਾਂ ਕੰਮ 'ਤੇ ਤਾਂ ਜਾਂਦਾ ਸੀ ਦਿਨੇ ਤਾਂ, ਪਰ ਜਿਹੜੇ ਪੈਸੇ ਕਮਾਉਂਦਾ ਸੀ ਉਹ ਸ਼ਰਾਬ ਦੇ ਵਿੱਚ ਉਡਾ ਦਿੰਦਾ ਸੀ। ਇੱਦਾਂ ਕਰਕੇ ਉਹਨਾਂ ਦੀ ਜ਼ਿੰਦਗੀ ਆ ਜਿਹੜੀ ਲੀਹ 'ਤੇ ਤੁਰਦੀ ਰਹਿੰਦੀ ਆ ਤੇ ਥੋੜ੍ਹੇ ਟਾਈਮ ਬਾਅਦ ਜਿਹੜੀ ਪ੍ਰੀਤ ਆ, ਉਹਦੇ ਬੱਚਾ ਹੋਣ ਵਾਲਾ ਹੁੰਦਾ ਤੇ ਜਿਹੜਾ ਉਹਦਾ ਪਤੀ ਆ ਰਾਜ, ਉਹ ਕਹਿੰਦਾ ਵੀ ਆਪਣੇ ਮੁੰਡਾ ਹੀ ਹੋਣਾ ਚਾਹੀਦਾ, ਆਪਣੇ ਜੇ ਕੁੜੀ ਹੋ ਗਈ ਤਾਂ ਪਹਿਲਾਂ ਆਪਾਂ ਉਹਨੂੰ ਪੜ੍ਹਾਵਾਂ ਲਿਖਾਵਾਂਗੇ, ਫਿਰ ਉਹਦਾ ਵਿਆਹ ਕਰਨਾ ਪਊਗਾ, ਵੀ ਇਸ ਕਰਕੇ ਆਪਣੇ ਕੁੜੀ ਨਹੀਂ ਹੋਣੀ ਚਾਹੀਦੀ। ਪ੍ਰੀਤ ਕਹਿੰਦੀ ਵੀ ਦੇਖੋ, ਇਹ ਗੱਲ ਜਿਹੜੀ ਤੁਸੀਂ ਕਰ ਰਹੇ ਹੋ ਵੀ ਇਹ ਆਪਣੇ ਹੱਥ ਵੱਸ ਦੀ ਗੱਲ ਨਹੀਂ, ਵੀ ਇਹ ਕੁਦਰਤ ਦੀ ਖੇਡ ਹੁੰਦੀ ਆ। ਬੱਚਾ ਕੋਈ ਵੀ ਹੋਵੇ ਹਨਾ, ਆਪਣੇ ਤਾਂ ਪਹਿਲਾ ਬੱਚਾ ਹੋਣਾ, ਵੀ ਬੱਚੇ ਨਾਲ ਘਰ ਦੇ ਵਿੱਚ ਰੌਣਕ ਹੁੰਦੀ ਆ, ਵੀ ਜਿਹੜੇ ਬਾਹਲੇ ਗਰੀਬ ਆ ਉਹਨਾਂ ਦੀਆਂ ਕੁੜੀਆਂ ਕਿਹੜਾ ਪਲਦੀਆਂ ਨਹੀਂ ਜਾਂ ਵਿਆਹੀਆਂ ਨਹੀਂ ਜਾਂਦੀਆਂ। ਤਾਂ ਰਾਜ ਕਹਿ ਦਿੰਦਾ ਵੀ ਜ਼ਿਆਦਾ ਸਿਆਣੀ ਨਾ ਬਣ, ਵੀ ਮੈਂ ਤੈਨੂੰ ਕਹਿ ਤਾ ਨਾ ਵੀ ਜੇ ਹੋਣਾ ਚਾਹੀਦਾ ਤਾਂ ਮੁੰਡਾ ਹੀ ਹੋਣਾ ਚਾਹੀਦਾ। ਉਹ ਕਹਿੰਦੀ ਵੀ ਦੇਖੋ, ਆਪਣੇ ਕੋਲੇ ਨਾ ਤਾਂ ਕੋਈ ਇੰਨਾ ਪੈਸਾ ਵੀ ਆਪਾਂ ਟੈਸਟ ਕਰਾ ਸਕੀਏ, ਤੇ ਜੇ ਤੁਸੀਂ ਮੇਰੇ 'ਤੇ ਪ੍ਰੈਸ਼ਰ ਵੀ ਪਾਓ ਕਿ ਆਪਾਂ ਟੈਸਟ ਕਰਾਵਾਂਗੇ ਤਾਂ ਮੈਂ ਟੈਸਟ ਕਰਾਉਣਾ ਵੀ ਨਹੀਂ, ਜੋ ਕੁਝ ਹੋਊ ਵੇਖੀ ਜਾਊ। ਇਸੇ ਤਰ੍ਹਾਂ ਚਲੋ ਜਿਹੜਾ ਡਿਲੀਵਰੀ ਦਾ ਸਮਾਂ ਉਹ ਨੇੜੇ ਆ ਜਾਂਦਾ ਤੇ ਹਸਪਤਾਲ ਦੇ ਵਿੱਚ ਪ੍ਰੀਤ ਨੂੰ ਲਿਜਾਇਆ ਜਾਂਦਾ ਤੇ ਉਹਦੀ ਕੁੱਖੋਂ ਇੱਕ ਬੇਟੀ ਜਨਮ ਲੈਂਦੀ ਆ। ਜਦੋਂ ਰਾਜ ਨੂੰ ਪਤਾ ਲੱਗਦਾ ਵੀ ਪ੍ਰੀਤ ਦੇ ਬੇਟੀ ਹੋਈ ਆ ਤਾਂ ਉਹ ਨਰਸ ਨਾਲ ਗੱਲ ਕਰਦਾ ਤੇ ਉਹਨੂੰ ਕਹਿੰਦਾ ਕਿ ਤੁਸੀਂ ਮੇਰੀ ਬੇਟੀ ਮੈਨੂੰ ਦੇ ਦਿਓ ਤੇ ਜੇ ਮੇਰੀ ਪਤਨੀ ਪੁੱਛੇ ਵੀ ਕੀ ਬੱਚਾ ਹੋਇਆ ਸੀ ਤਾਂ ਤੁਸੀਂ ਇਹ ਕਹਿਣਾ ਕਿ ਤੇਰੀ ਕੁੱਖੋਂ ਬੇਟਾ ਪੈਦਾ ਹੋਇਆ ਸੀ, ਪਰ ਜਨਮ ਲੈਣ ਸਾਰ ਉਹਦੀ ਮੌਤ ਹੋ ਗਈ।
ਨਰਸ ਆ ਜਿਹੜੀ ਉਹ ਪੈਸੇ ਦੇ ਲਾਲਚ ਵਿੱਚ ਆ ਜਾਂਦੀ ਆ ਤੇ ਜਦੋਂ ਪ੍ਰੀਤ ਨੂੰ ਹੋਸ਼ ਆਉਂਦੀ ਆ, ਉਹ ਨਰਸ ਨੂੰ ਪੁੱਛਦੀ ਆ ਕਿ ਮੇਰਾ ਬੱਚਾ ਕਿੱਥੇ ਆ? ਤਾਂ ਨਰਸ ਕਹਿੰਦੀ ਕਿ ਤੁਹਾਡੀ ਕੁੱਖੋਂ ਬੇਟਾ ਪੈਦਾ ਹੋਇਆ ਸੀ, ਪਰ ਉਹ ਜਨਮ ਲੈਣ ਸਾਰ ਉਹਦੀ ਮੌਤ ਹੋ ਗਈ ਤੇ ਤੁਹਾਡਾ ਪਤੀ ਆ ਜਿਹੜਾ ਉਸ ਬੱਚੇ ਨੂੰ ਲੈ ਕੇ ਅੰਤਮ ਰਸਮਾਂ ਲਈ ਲੈ ਗਿਆ। ਤਾਂ ਪ੍ਰੀਤ ਆ ਜਿਹੜੀ ਰੋਣ ਲੱਗ ਜਾਂਦੀ ਆ। ਉਹ ਕਹਿੰਦੀ ਵੀ ਮੇਰੇ ਬੱਚੇ ਨੂੰ ਕੋਈ ਪ੍ਰੋਬਲਮ ਤਾਂ ਹੈ ਨਹੀਂ ਸੀ, ਕਿਉਂਕਿ ਮੈਂ ਚੈੱਕਅਪ ਕਰਵਾਇਆ ਸੀ, ਤੇ ਜੇ ਮੰਨ ਲਵੋ ਉਹਦੀ ਮੌਤ ਵੀ ਹੋਈ ਸੀ ਤਾਂ ਘੱਟੋ ਘੱਟ ਮੇਰਾ ਬੱਚਾ ਮੈਨੂੰ ਵਿਖਾ ਤਾਂ ਦੇਣਾ ਸੀ। ਤਾਂ ਨਰਸ ਕਹਿੰਦੀ ਕਿ ਤੁਹਾਡੇ ਪਤੀ ਕਹਿ ਰਹੇ ਸੀ ਕਿ ਤੁਹਾਡੇ ਤੋਂ ਇਹ ਸਦਮਾ ਸਹਾਰਿਆ ਨਹੀਂ ਜਾਣਾ, ਇਸ ਲਈ ਉਹ ਬੱਚੇ ਨੂੰ ਅੰਤਮ ਰਸਮਾਂ ਲਈ ਲੈ ਗਏ। ਪ੍ਰੀਤ ਆ ਜਿਹੜੀ ਉਹ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦੀ ਆ। ਨਰਸ ਆ ਜਿਹੜੀ ਉਹਨੂੰ ਬੇਹੋਸ਼ੀ ਦਾ ਇੰਜੈਕਸ਼ਨ ਦੇ ਦਿੰਦੀ ਆ ਤੇ ਉਹ ਸੌਂ ਜਾਂਦੀ ਆ। ਉਸ ਤੋਂ ਬਾਅਦ ਜਿਹੜਾ ਰਾਜ ਆ ਉਹ ਬੱਚੀ ਨੂੰ ਚੁੱਕਦਾ, ਬੱਚੀ ਨੂੰ ਚੁੱਕ ਕੇ ਉਹ ਕੱਪੜੇ ਦੇ ਵਿੱਚ ਲਪੇਟਦਾ ਤੇ ਤੁਰਿਆ ਜਾਂਦਾ। ਉਸੇ ਸ਼ਹਿਰ ਦੇ ਵਿੱਚ ਜਿੱਥੇ ਪ੍ਰੀਤ ਦੇ ਬੇਟੀ ਨੇ ਜਨਮ ਲਿਆ ਸੀ, ਇੱਕ ਨਾ ਪੰਘੂੜਾ ਬਣਿਆ ਹੋਇਆ ਸੀ। ਪੰਘੂੜਾ ਮਤਲਬ ਇੱਕ ਬਿਲਡਿੰਗ ਹੁੰਦੀ ਆ ਆਸ਼ਰਮ ਟਾਈਪ। ਜਿਹੜੇ ਪੇਰੈਂਟਸ ਆਪਣੇ ਬੱਚਿਆਂ ਨੂੰ ਨਹੀਂ ਰੱਖਣਾ ਚਾਹੁੰਦੇ, ਖਾਸ ਕਰਕੇ ਜਿਹੜੇ ਕੁੜੀਆਂ ਨੂੰ ਨਹੀਂ ਰੱਖਣਾ ਚਾਹੁੰਦੇ, ਜਾਂ ਕਿਸੇ ਦੇ ਕੋਈ ਬੱਚਾ ਹੋਇਆ ਵੀ ਉਹਨਾਂ ਦੀ ਫੈਮਿਲੀ ਦੇ ਵਿੱਚ ਨਹੀਂ ਹੈਸੀਅਤ ਹੈਗੀ ਆਪਣਾ ਬੱਚਾ ਪਾਲਣ ਦੀ, ਤੇ ਉਹਨਾਂ ਨੇ ਇਸ ਕਰਕੇ ਬੱਚਾ ਰੱਖਿਆ ਸੀ ਕਿ ਅਬੋਰਸ਼ਨ ਨਹੀਂ ਕਰਾਉਣਾ, ਪਾਪ ਨਹੀਂ ਕਰਨਾ, ਤਾਂ ਉਹ ਬੱਚੇ ਨੂੰ ਜਨਮ ਹੁੰਦੇ ਸਾਰ ਉਸ ਆਸ਼ਰਮ ਦੇ ਗੇਟ ਤੇ ਇੱਕ ਪੰਘੂੜਾ ਟੰਗਿਆ ਹੁੰਦਾ ਤੇ ਉਹਦੇ ਵਿੱਚ ਪਾ ਜਾਂਦੇ ਆ। ਫਿਰ ਜਿਹੜੀ ਉੱਥੋਂ ਦੀ ਟੀਮ ਹੁੰਦੀ ਹੈਗੀ ਉਹ ਬੱਚੇ ਨੂੰ ਚੁੱਕ ਲੈਂਦੇ ਆ ਤੇ ਉਹਦਾ ਪਾਲਣ ਪੋਸ਼ਣ ਕਰਦੇ ਆ। ਕਈ ਸ਼ਹਿਰਾਂ ਦੇ ਵਿੱਚ ਇਸ ਤਰ੍ਹਾਂ ਦੇ ਪੰਘੂੜੇ ਬਣੇ ਹੋਏ ਆ, ਮੋਸਟਲੀ ਹਰ ਇੱਕ ਸ਼ਹਿਰ ਦੇ ਵਿੱਚ ਹੀ ਬਣੇ ਆ। ਉਸ ਸ਼ਹਿਰ ਦੇ ਵਿੱਚ ਵੀ ਇੱਕ ਪੰਘੂੜਾ ਬਣਿਆ ਹੋਇਆ ਸੀ ਤੇ ਰਾਜ ਆ ਜਿਹੜਾ ਆਪਣੀ ਬੱਚੀ ਨੂੰ ਉਸ ਪੰਘੂੜੇ ਦੇ ਵਿੱਚ ਪਾ ਆਉਂਦਾ। ਜਦੋਂ ਰਾਜ ਵਾਪਸ ਆਉਂਦਾ ਤੇ ਉਹ ਸੋਚਦਾ ਆਉਂਦਾ ਵੀ ਪ੍ਰੀਤ ਨੂੰ ਮੈਂ ਕਿਵੇਂ ਕਹੂੰਗਾ, ਤਾਂ ਉਹ ਸੋਚ ਲੈਂਦਾ ਕਿ ਚਲੋ ਕੋਈ ਨਾ, ਪ੍ਰੀਤ ਨੂੰ ਤਾਂ ਮੈਂ ਆਪੇ ਗੱਲਾਂ ਦੇ ਵਿੱਚ ਲਾ ਲੂੰਗਾ। ਜੇ ਵੀ ਮੈਂ ਉਹਨੂੰ ਐਂ ਦੱਸਤਾ ਵੀ ਬੇਟੀ ਹੋਈ ਸੀ ਤਾਂ ਪ੍ਰੀਤ ਨੇ ਸ਼ੱਕ ਕਰਨਾ ਵੀ ਕਿਤੇ ਮੈਂ ਬੇਟੀ ਨਾਲ ਕੁਝ ਕਰ ਨਾ ਦਿੱਤਾ ਹੋਵੇ, ਕਿਉਂਕਿ ਮੈਂ ਉਹਨੂੰ ਕਹਿੰਦਾ ਸੀ ਵੀ ਆਪਣੇ ਬੇਟਾ ਹੋਣਾ ਚਾਹੀਦਾ, ਵੀ ਜਦੋਂ ਮੈਂ ਉਹਨੂੰ ਕਹਿ ਤਾ ਵੀ ਬੇਟਾ ਹੋਇਆ ਤਾਂ ਉਹ ਯਕੀਨ ਕਰ ਲੂਗੀ। ਚਲੋ ਰਾਜ ਆ ਜਿਹੜਾ ਹਸਪਤਾਲ ਦੇ ਵਿੱਚ ਆ ਜਾਂਦਾ ਤੇ ਆਪਣੀ ਪਤਨੀ ਕੋਲ ਬਹਿ ਜਾਂਦਾ। ਜਦੋਂ ਉਹਦੀ ਪਤਨੀ ਨੂੰ ਹੋਸ਼ ਆਉਂਦੀ ਆ ਤਾਂ ਉਹ ਪੁੱਛਦੀ ਆ ਕਿ ਤੁਸੀਂ ਕਿੱਥੇ ਸੀ, ਤੁਸੀਂ ਚਲੇ ਗਏ ਬੱਚੇ ਨੂੰ ਲੈ ਕੇ, ਜੇ ਆਪਣੇ ਬੇਟਾ ਹੋਇਆ ਸੀ ਭਾਵੇਂ ਉਹਦੀ ਮੌਤ ਹੋ ਗਈ ਸੀ ਵੀ ਤੁਸੀਂ ਇੱਕ ਵਾਰ ਮੈਨੂੰ ਵਿਖਾਉਣਾ ਤਾਂ ਸੀ। ਤਾਂ ਰਾਜ ਕਹਿੰਦਾ ਵੀ ਆਪਣਾ ਬੱਚਾ ਬਹੁਤ ਸੋਹਣਾ ਸੀ, ਪਰ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀ ਵੀ ਉਹ ਜਨਮ ਲੈਣ ਸਾਰ ਹੀ ਉਹਦੀ ਮੌਤ ਕਿਉਂ ਹੋ ਗਈ, ਵੀ ਮੈਂ ਨਹੀਂ ਚਾਹੁੰਦਾ ਸੀ ਕਿ ਤੂੰ ਬੱਚਾ ਵੇਖੇ, ਕਿਉਂਕਿ ਮੈਨੂੰ ਪਤਾ ਸੀ ਫਿਰ ਤੂੰ ਰੋਣੋਂ ਨਹੀਂ ਹਟਣਾ ਤੇ ਤੈਨੂੰ ਇਸ ਗੱਲ ਦਾ ਸਦਮਾ ਲੱਗਣਾ। ਤਾਂ ਪ੍ਰੀਤ ਆ ਜਿਹੜੀ ਉਹ ਰੋਂਦੀ ਆ, ਬਹੁਤ ਰੋਂਦੀ ਆ। ਉਹ ਕਹਿੰਦੀ ਵੀ ਤੁਸੀਂ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ, ਤੁਸੀਂ ਮੇਰਾ ਬੱਚਾ ਮੈਨੂੰ ਵਿਖਾਇਆ ਨਹੀਂ। ਰਾਜ ਆ ਜਿਹੜਾ ਉਹਨੂੰ ਗੱਲਾਂ ਦੇ ਵਿੱਚ ਲਾ ਲੈਂਦਾ ਤੇ ਉਹਨੂੰ ਕਹਿੰਦਾ ਵੀ ਚੱਲ ਕੋਈ ਨਾ, ਉਹ ਬੱਚਾ ਆਪਣੀ ਕਿਸਮਤ ਦੇ ਵਿੱਚ ਹੈ ਨਹੀਂ ਸੀ।
2 ਦਿਨਾਂ ਬਾਅਦ ਪ੍ਰੀਤ ਨੂੰ ਛੁੱਟੀ ਮਿਲ ਜਾਂਦੀ ਆ ਤੇ ਉਹ ਘਰ ਆ ਜਾਂਦੀ ਆ। ਘਰ ਵੀ ਉਹ ਰੋਂਦੀ ਰਹਿੰਦੀ ਆ, ਪਰ ਹੌਲੀ ਹੌਲੀ ਹਨਾ ਸਮਾਂ ਜਿਹੜਾ ਸਾਰੇ ਜ਼ਖਮ ਭਰ ਦਿੰਦਾ ਤੇ ਉਹ ਆਪਣੀ ਜ਼ਿੰਦਗੀ ਨੂੰ ਫਿਰ ਰੋੜਨ ਲੱਗਦੀ ਆ। ਰਾਜ ਆ ਜਿਹੜਾ ਉਹ ਉਸੇ ਤਰ੍ਹਾਂ ਹੀ ਆਪਣਾ ਜਿਹੜਾ ਸ਼ਰਾਬ ਪੀਣ ਵਾਲਾ ਕੰਮ ਆ ਜਾਰੀ ਰੱਖਦਾ ਤੇ ਪ੍ਰੀਤ ਵੀ ਆ ਜਿਹੜੀ ਆਪਣੇ ਬੱਚੇ ਦੇ ਜਨਮ ਤੋਂ ਬਾਅਦ ਟੁੱਟ ਜਾਂਦੀ ਆ। ਜੇ ਉਹਦਾ ਜੀਅ ਕਰਦਾ ਤਾਂ ਉਹ ਕਿਸੇ ਦੇ ਕੰਮ ਤੇ ਚਲੀ ਜਾਂਦੀ ਆ, ਨਹੀਂ ਉਹ ਪਈ ਰਹਿੰਦੀ ਹੈਗੀ। ਚਲੋ ਇੱਦਾਂ ਹੀ ਹੋਰ ਸਮਾਂ ਲੰਘਦਾ ਤੇ ਪ੍ਰੀਤ ਆ ਜਿਹੜੀ ਉਹ ਦੁਬਾਰਾ ਫਿਰ ਪ੍ਰੈਗਨੈਂਟ ਹੁੰਦੀ ਆ। ਜਦੋਂ ਉਹ ਦੁਬਾਰਾ ਪ੍ਰੈਗਨੈਂਟ ਹੁੰਦੀ ਆ ਤਾਂ ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਹੁਣ ਤੁਸੀਂ ਲਗਾਤਾਰ ਹਨਾ ਕੰਮ ਕਰੋ ਤੇ ਵੀ ਤੁਹਾਨੂੰ ਪਤਾ ਵੀ ਆਪਣੇ ਪਹਿਲਾਂ ਵੀ ਬੱਚੇ ਦੀ ਮੌਤ ਹੋ ਗਈ, ਹੁਣ ਆਪਾਂ ਨੂੰ ਰੂਟੀਨ ਦੇ ਵਿੱਚ ਧਿਆਨ ਰੱਖਣਾ ਪਊਗਾ ਖਾਣ ਪੀਣ ਦਾ, ਦਵਾਈਆਂ ਦਾ ਤੇ ਚੈੱਕਅਪ ਦਾ, ਵੀ ਮੈਂ ਨਹੀਂ ਚਾਹੁੰਦੀ ਕਿ ਇਸ ਵਾਰ ਵੀ ਮੇਰਾ ਬੱਚਾ ਇਸ ਦੁਨੀਆ ਤੋਂ ਇੱਦਾਂ ਹੀ ਜਾਵੇ ਹਨਾ। ਤਾਂ ਰਾਜ ਕਹਿੰਦਾ ਵੀ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਵੀ ਤੂੰ ਕੋਈ ਕੰਮ ਨਹੀਂ ਕਰਨਾ, ਤੂੰ ਜਿੰਨਾ ਕੁ ਤੇਰੇ ਤੋਂ ਘਰੇ ਹੁੰਦਾ ਓਨਾ ਕੁ ਕਰਿਆ ਕਰ, ਵੀ ਮੈਂ ਤੇਰਾ ਪੂਰਾ ਖਿਆਲ ਰੱਖੂੰ। ਤੇ ਰਾਜ ਕਰਦਾ ਵੀ ਐਈਂ ਆ। ਰਾਜ ਆਪਣੀ ਪਤਨੀ ਦਾ ਖਿਆਲ ਰੱਖਦਾ, ਉਹਨੂੰ ਫਲ ਫਰੂਟ ਵੀ ਲਿਆ ਕੇ ਦਿੰਦਾ, ਉਹਦਾ ਚੈੱਕਅਪ ਵੀ ਕਰਵਾਉਂਦਾ। ਭਾਵੇਂ ਕਿ ਉਹਦੇ ਘਰ ਦੇ ਵਿੱਚ ਹਾਲਾਤ ਸੀ ਜਿਹੜੇ ਉਹ ਤੰਗੀ ਤੁਰਸ਼ੀ ਦੇ ਚੱਲ ਰਹੇ ਸੀ, ਪਰ ਉਹਨੂੰ ਪਤਾ ਨਹੀਂ ਕਿਉਂ ਐਂ ਲੱਗ ਰਿਹਾ ਸੀ ਵੀ ਇਸ ਵਾਰ ਬੇਟਾ ਹੋਣਾ। ਚਲੋ ਇਸ ਵਾਰ ਪ੍ਰੀਤ ਦੀ ਜਦੋਂ ਡਿਲੀਵਰੀ ਦਾ ਸਮਾਂ ਆਉਂਦਾ ਤਾਂ ਉਹ ਉਹਨੂੰ ਉਸ ਹਸਪੀਟਲ ਦੇ ਵਿੱਚ ਨਹੀਂ ਲੈ ਕੇ ਜਾਂਦਾ, ਕਿਉਂਕਿ ਉਹਨੂੰ ਡਰ ਹੁੰਦਾ ਕਿ ਜਿਹੜੀ ਨਰਸ ਆ ਜਾਂ ਕੋਈ ਹੋਰ ਡਾਕਟਰ ਪ੍ਰੀਤ ਨੂੰ ਦੱਸ ਨਾ ਦੇਣ ਵੀ ਪਹਿਲਾਂ ਤੇਰੇ ਬੇਟੀ ਹੋਈ ਸੀ ਤੇ ਉਹ ਜਿਉਂਦੀ ਸੀ। ਇਸ ਕਰਕੇ ਉਹ ਉਹਨੂੰ ਹੋਰ ਹਸਪੀਟਲ ਦੇ ਵਿੱਚ ਲੈ ਕੇ ਜਾਂਦਾ ਤੇ ਉਸ ਹਸਪੀਟਲ ਦੇ ਵਿੱਚ ਜਦੋਂ ਉਹ ਬੱਚੇ ਨੂੰ ਜਨਮ ਦਿੰਦੀ ਆ ਤਾਂ ਉਹਦੇ ਬੇਟਾ ਹੁੰਦਾ। ਤੇ ਉਸ ਤੋਂ ਬਾਅਦ ਜਿਹੜਾ ਰਾਜ ਹੁੰਦਾ ਗਾ ਉਹਨੂੰ ਬਹੁਤ ਖੁਸ਼ੀ ਹੁੰਦੀ ਆ। ਪ੍ਰੀਤ ਆ ਜਿਹੜੀ, ਪ੍ਰੀਤ ਵੀ ਖੁਸ਼ ਹੁੰਦੀ ਆ, ਕਿਉਂਕਿ ਉਹਨੂੰ ਇਹ ਸੀ ਵੀ ਮੇਰਾ ਪਹਿਲਾਂ ਵਾਲੇ ਬੱਚੇ ਦੀ ਮੌਤ ਹੋ ਗਈ ਸੀ, ਚਲੋ ਸ਼ੁਕਰ ਆ ਮੇਰਾ ਇਹ ਬੱਚਾ ਤਾਂ ਜਿਉਂਦਾ ਗਾ। 3 ਦਿਨਾਂ ਬਾਅਦ ਪ੍ਰੀਤ ਨੂੰ ਹਸਪੀਟਲ ਦੇ ਵਿੱਚੋਂ ਛੁੱਟੀ ਦਿੱਤੀ ਜਾਂਦੀ ਆ। ਰਾਜ ਤੇ ਪ੍ਰੀਤ ਆਪਣੇ ਬੇਟੇ ਨੂੰ ਲੈ ਕੇ ਖੁਸ਼ੀ-ਖੁਸ਼ੀ ਘਰ ਆ ਜਾਂਦੇ ਆ। ਰਾਜ ਆ ਜਿਹੜਾ ਉਹ ਬਹੁਤ ਖੁਸ਼ੀ ਮਨਾਉਂਦਾ, ਆਂਢ ਗੁਆਂਢ ਤੇ ਰਿਸ਼ਤੇਦਾਰੀਆਂ ਦੇ ਵਿੱਚ ਲੱਡੂ ਵੰਡਦਾ, ਘਰ ਦੇ ਜਿਹੜੇ ਬੂਹੇ ਤੇ ਨਿੰਮ ਬੰਨ੍ਹਿਆ ਜਾਂਦਾ, ਹਰ ਤਰ੍ਹਾਂ ਦੇ ਸ਼ਗਨ ਮਨਾਏ ਜਾਂਦੇ ਆ। ਪ੍ਰੀਤ ਵੀ ਬਹੁਤ ਖੁਸ਼ ਸੀ ਕਿ ਚਲੋ ਇਸ ਵਾਰ ਮੇਰੀ ਰੱਬ ਨੇ ਸੁਣ ਲਈ, ਮੇਰਾ ਬੱਚਾ ਤੰਦਰੁਸਤ ਆ। ਇਸੇ ਤਰ੍ਹਾਂ ਜਿਹੜਾ ਬੱਚਾ ਉਹ ਹੌਲੀ-ਹੌਲੀ ਵੱਡਾ ਹੁੰਦਾ ਰਹਿੰਦਾ। ਰਾਜ ਆਪਣੇ ਬੇਟੇ ਦੀ ਹਰ ਇੱਕ ਡਿਮਾਂਡ ਪੂਰੀ ਕਰਦਾ, ਉਹ ਉਹਨੂੰ ਕਿਸੇ ਵੀ ਗੱਲ ਤੋਂ ਰੋਕਦਾ ਟੋਕਦਾ ਨਹੀਂ। ਛੋਟੇ ਹੁੰਦੇ ਨੂੰ ਹੀ ਉਹ ਜਿਹੜੀ ਵੀ ਚੀਜ਼ ਮੂੰਹੋਂ ਕੱਢਦਾ ਸੀ ਉਹੀ ਲਿਆ ਕੇ ਦਿੰਦਾ ਸੀ। ਉਹਨੇ ਸ਼ਰਾਬ ਪੀਣੀ ਘੱਟ ਕਰਤੀ ਸੀ ਕਿਉਂਕਿ ਉਹਨੂੰ ਆਪਣੇ ਬੱਚੇ ਦਾ ਚਾਅ ਹੀ ਇੰਨਾ ਸੀ, ਉਹ ਦਿਲੋਂ ਚਾਹੁੰਦਾ ਸੀ ਕਿ ਮੇਰੇ ਬੇਟਾ ਹੋਵੇ। ਬੱਚਾ ਹੌਲੀ-ਹੌਲੀ ਵੱਡਾ ਹੁੰਦਾ ਤੇ ਪੜ੍ਹਨ ਲਾ ਦਿੱਤਾ ਜਾਂਦਾ। ਪੜ੍ਹਾਈ ਦੇ ਵਿੱਚੋਂ ਕੋਈ ਬਹੁਤਾ ਹੁਸ਼ਿਆਰ ਨਹੀਂ ਹੁੰਦਾ। ਜੇ ਪ੍ਰੀਤ ਆਪਣੇ ਬੱਚੇ ਨੂੰ ਡਾਂਟ ਕੇ ਝਿੜਕ ਕੇ ਪੜ੍ਹਾਉਂਦੀ ਆ ਤਾਂ ਰਾਜ ਆ ਜਿਹੜਾ ਪ੍ਰੀਤ ਨਾਲ ਲੜਦਾ ਕਿ ਤੂੰ ਮੇਰੇ ਮੁੰਡੇ ਨੂੰ ਕੁਝ ਨਹੀਂ ਕਹਿਣਾ। ਪ੍ਰੀਤ ਕਹਿੰਦੀ ਵੀ ਠੀਕ ਹੈ, ਵੀ ਮੇਰਾ ਵੀ ਤਾਂ ਇਹ ਮੁੰਡਾ ਹੀ ਆ, ਪਰ ਜੇ ਇਹ ਨਾ ਪੜ੍ਹਿਆ ਤਾਂ ਇਹਨੇ ਆਪਣੇ ਵਾਂਗੂ ਦਿਹਾੜੀਆਂ ਕਰਨ ਜੋਗੇ ਰਹਿ ਜਾਣਾ, ਵੀ ਇਹਦੇ ਲਈ ਪੜ੍ਹਨਾ ਜ਼ਰੂਰੀ। ਪਰ ਰਾਜ ਕਹਿੰਦਾ ਮੇਰਾ ਬੱਚਾ ਚਾਹੇ ਨਾ ਪੜ੍ਹੇ, ਮੈਨੂੰ ਕੋਈ ਟੈਨਸ਼ਨ ਨਹੀਂ, ਤੂੰ ਮੇਰੇ ਬੇਟੇ ਨੂੰ ਕਦੇ ਝਿੜਕਣਾ ਨਹੀਂ ਹੈਗਾ। ਪ੍ਰੀਤ ਆ ਜਿਹੜੀ ਉਹ ਹੈਰਾਨ ਹੁੰਦੀ ਆ ਵੀ ਇਹਨੇ ਇਸੇ ਤਰ੍ਹਾਂ ਕਰਕੇ ਮੁੰਡਾ ਵਿਗਾੜ ਲੈਣਾ।
ਹੋਰ ਸਮਾਂ ਲੰਘਦਾ ਗਿਆ, ਮੁੰਡਾ ਹੋਰ ਵੱਡਾ ਹੁੰਦਾ ਗਿਆ। ਜਦੋਂ ਕਦੇ ਰਾਜ ਸ਼ਰਾਬ ਨਾਲ ਜ਼ਿਆਦਾ ਡੱਕ ਕੇ ਆਉਂਦਾ ਸੀ ਤਾਂ ਉਹ ਪ੍ਰੀਤ ਤੇ ਹੱਥ ਚੁੱਕਦਾ ਸੀ। ਰਾਜ ਇਹ ਸਾਰਾ ਕੁਝ ਵੇਖਦਾ ਰਹਿੰਦਾ ਸੀ। ਕਹਿੰਦੇ ਆ ਨਾ ਵੀ ਜੇ ਬੱਚੇ ਜਿਹੜਾ ਕੁਝ ਵੇਖਦੇ ਆ, ਉਹੀ ਕੁਝ ਗ੍ਰਹਿਣ ਕਰਦੇ ਆ। ਤੇ ਇਹੀ ਗੱਲ, ਰਾਜ ਵੀ ਆਪਣੇ ਪਿਓ ਦੀਆਂ ਹਰਕਤਾਂ ਵੇਖ ਕੇ ਨਾ ਤਾਂ ਆਪਣੀ ਮਾਂ ਦਾ ਕੋਈ ਬਹੁਤਾ ਆਦਰ ਕਰਦਾ ਸੀ ਤੇ ਉਹ ਵੀ ਆਪਣੇ ਯਾਰਾਂ ਦੋਸਤਾਂ ਦੇ ਵਿੱਚ ਬਹਿ ਕੇ ਸ਼ਰਾਬ ਪੀਣ ਲੱਗ ਗਿਆ। ਤੇ ਹੌਲੀ ਹੌਲੀ ਉਹ ਨਸ਼ਿਆਂ ਦੇ ਵਿੱਚ ਪੂਰਾ ਡੁੱਬ ਜਾਂਦਾ। ਕੋਈ ਵੀ ਨਸ਼ਾ ਇਹੋ ਜਿਹਾ ਨਹੀਂ ਸੀ ਜਿਹੜਾ ਉਹ ਨਾ ਕਰਦਾ ਹੋਵੇ। ਨਸ਼ਿਆਂ ਤੋਂ ਬਾਅਦ ਉਹ ਚੋਰੀ ਕਰਨ ਲੱਗ ਪਿਆ ਸੀ, ਕਿਉਂਕਿ ਜਦੋਂ ਕੋਈ ਕੰਮ ਤਾਂ ਕਰਦਾ ਨਹੀਂ ਸੀ, ਜਦੋਂ ਨਸ਼ੇ ਦੀ ਪੂਰਤੀ ਲਈ ਪੈਸੇ ਚਾਹੀਦੇ ਹੁੰਦੇ ਸੀ ਤਾਂ ਉਹ ਕੋਈ ਵੀ ਚੀਜ਼ ਆ ਜਿਹੜੀ ਚੋਰੀ ਕਰਕੇ ਵੇਚ ਆਉਂਦਾ ਸੀ। ਇਸ ਕਰਕੇ ਉਹਦਾ ਜਿਹੜਾ ਪਿੰਡ ਦੇ ਵਿੱਚ ਰੁਤਬਾ ਸੀ, ਉਹਨੂੰ ਕੋਈ ਮੂੰਹ ਨਹੀਂ ਸੀ ਲਾਉਂਦਾ। ਤੇ ਰਾਜ ਆ ਜਿਹੜਾ, ਉਹਨੂੰ ਇਸ ਗੱਲ ਦਾ ਪਤਾ ਲੱਗਦਾ ਵੀ ਮੇਰਾ ਬੇਟਾ ਜਿਹੜਾ ਉਹ ਨਸ਼ਿਆਂ ਦੇ ਵਿੱਚ ਪੈ ਗਿਆ, ਤਾਂ ਉਹ ਬੜਾ ਦੁਖੀ ਹੁੰਦਾ। ਇੱਕ ਦਿਨ ਉਹ ਦੋਨੋਂ ਪਤੀ ਪਤਨੀ ਆਪਣੇ ਬੇਟੇ ਦੀ ਉਡੀਕ ਕਰ ਰਹੇ ਹੁੰਦੇ ਆ, ਪਰ ਉਹ ਅਜੇ ਤੱਕ ਘਰ ਨਹੀਂ ਆਇਆ ਹੁੰਦਾ। ਜਦੋਂ ਉਹ ਰਾਤ ਨੂੰ ਰੱਜ ਕੇ ਘਰੇ ਆਉਂਦਾ ਤੇ ਰਾਜ ਆ ਜਿਹੜਾ ਉਹ ਕਹਿੰਦਾ ਵੀ ਤੈਨੂੰ ਅਸੀਂ ਇੰਨੇ ਚਾਵਾਂ ਲਾਡਾਂ ਨਾਲ ਪਾਲਿਆ, ਤੇਰਾ ਕੋਈ ਸ਼ੌਕ ਨਹੀਂ ਛੱਡਿਆ ਤੇ ਤੂੰ ਆਹ ਕੰਮ ਕਰਦਾ। ਤਾਂ ਉਹਦਾ ਬੇਟਾ ਜਿਹੜਾ ਉਹਨੂੰ ਧੱਕਾ ਦੇ ਕੇ ਸੁੱਟ ਦਿੰਦਾ, ਤਾਂ ਰਾਜ ਦਾ ਜਿਹੜਾ ਸਿਰ ਆ ਉਹ ਮੰਜੇ ਦੇ ਪਾਵੇ ਨਾਲ ਵੱਜਦਾ ਤੇ ਉਹਦੇ ਖੂਨ ਨਿਕਲ ਆਉਂਦਾ। ਪ੍ਰੀਤ ਭੱਜ ਕੇ ਆਪਣੇ ਪਤੀ ਦੇ ਮੂਹਰੇ ਹੁੰਦੀ ਆ ਹਨਾ, ਤੇ ਆਪਦੇ ਬੇਟੇ ਨੂੰ ਝਿੜਕਦੀ ਆ, ਉਹਨੂੰ ਬਾਂਹ ਫੜ ਕੇ ਬੈੱਡ ਤੇ ਸੁੱਟ ਆਉਂਦੀ ਆ ਅੰਦਰ ਤੇ ਆਪਣੇ ਪਤੀ ਦੇ ਮੱਲਮ ਪੱਟੀ ਕਰਦੀ ਆ। ਤੇ ਉਹ ਆਪਣੇ ਪਤੀ ਨੂੰ ਕਹਿੰਦੀ ਆ ਕਿ ਮੈਂ ਤੁਹਾਨੂੰ ਕਹਿੰਦੀ ਹੁੰਦੀ ਸੀ ਨਾ ਕਿ ਤੁਸੀਂ ਇਹਦੇ ਸਾਹਮਣੇ ਜ਼ਿਆਦਾ ਸ਼ਰਾਬ ਨਾ ਪੀਆ ਕਰੋ, ਇਹਨੂੰ ਜ਼ਿਆਦਾ ਨਾ ਵਿਗਾੜੋ, ਵੀ ਹੁਣ ਤੁਸੀਂ ਭੁਗਤੋ। ਤੇ ਜਿਹੜਾ ਰਾਜ ਹੁੰਦਾ ਉਹ ਉਸ ਟਾਈਮ ਬੈਠਾ ਸੋਚਦਾ ਕਿ ਜਿਹੜੀ ਕੁੜੀ ਨੂੰ ਮੈਂ ਜਨਮਸਾਰ ਪੰਘੂੜੇ 'ਚ ਛੱਡ ਆਇਆ ਸੀ, ਜੇ ਉਹ ਜਿਉਂਦੀ ਹੁੰਦੀ ਤਾਂ ਸ਼ਾਇਦ ਮੈਨੂੰ ਇਹ ਦਿਨ ਨਾ ਵੇਖਣੇ ਪੈਂਦੇ। ਉਹ ਸੋਚਦਾ ਸੋਚਦਾ ਰੋਣ ਲੱਗ ਜਾਂਦਾ ਤੇ ਕਾਫੀ ਉੱਚੀ ਰੋਂਦਾ। ਫਿਰ ਪ੍ਰੀਤ ਉਹਨੂੰ ਪੁੱਛਦੀ ਆ ਵੀ ਕੀ ਹੋਇਆ, ਤੁਸੀਂ ਰੋਂਦੇ ਕਿਉਂ ਹੋ? ਕਹਿੰਦਾ ਬਸ ਕੁਛ ਨਹੀਂ, ਵੀ ਮੈਂ ਆਪਣੇ ਪੁੱਤ ਦੀ ਹਾਲਤ ਵੇਖ ਕੇ ਰੋਨਾ, ਵੀ ਮੈਂ ਤਾਂ ਇਹਦਾ ਕੋਈ ਸ਼ੌਂਕ ਨਹੀਂ ਛੱਡਿਆ ਸੀ ਤੇ ਇਹ ਵਿਗੜ ਗਿਆ, ਵੀ ਆਪਾਂ ਸਾਰੀ ਉਮਰ ਕਿਵੇਂ ਕੱਢਾਂਗੇ। ਪ੍ਰੀਤ ਫਿਰ ਵੀ ਉਹਨੂੰ ਹੌਸਲਾ ਦਿੰਦੀ ਆ, ਉਹ ਕਹਿੰਦੀ ਵੀ ਚਲੋ ਜੋ ਕੁਛ ਕਿਸਮਤ ਦੇ ਵਿੱਚ ਲਿਖਿਆ। ਜਦੋਂ ਉਹਨਾਂ ਦਾ ਬੱਚਾ ਹਨਾ ਜ਼ਿਆਦਾ ਨਸ਼ੇ ਕਰਨ ਲੱਗ ਜਾਂਦਾ ਤੇ ਰਾਜ ਨੂੰ ਇਹ ਲੱਗਦਾ ਵੀ ਇਹਦੀ ਹਾਲਤ ਬਹੁਤ ਖਰਾਬ ਹੋ ਗਈ, ਤਾਂ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਲੈ ਕੇ ਜਾਂਦੇ ਆ, ਕਿਉਂਕਿ ਪ੍ਰੀਤ ਨੂੰ ਕਿਸੇ ਨੇ ਦੱਸ ਪਾਈ ਸੀ ਕਿ ਤੁਸੀਂ ਇਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਲੈ ਜਾਓ। ਉਹ ਪਤੀ ਪਤਨੀ ਉਹਨੂੰ ਗੱਡੀ ਕਰਾਉਂਦੇ ਆ ਤੇ ਨਸ਼ਾ ਛੁਡਾਊ ਕੇਂਦਰ 'ਚ ਲਿਜਾ ਕੇ ਉੱਥੇ ਦਾਖਲ ਕਰ ਲੈਂਦੇ ਆ। ਜਦੋਂ ਉਹ ਪੂਰੀ ਬੇਸ਼ੁੱਧ ਹਾਲਤ ਦੇ ਵਿੱਚ ਹੁੰਦਾ ਤੇ ਉਹ ਬੁੜਬੁੜ ਕਰਦਾ ਰਹਿੰਦਾ, ਮੂੰਹੋਂ ਹਨਾ ਗਾਲਾਂ ਕੱਢਦਾ ਰਹਿੰਦਾ ਹਸਪੀਟਲ ਦੇ ਵਿੱਚ ਪਿਆ, ਪਰ ਉਹਦੇ ਮੰਮੀ ਪਾਪਾ ਜਿਹੜੇ ਬੈਠੇ ਉਹਦੇ ਕੋਲ ਰੋਂਦੇ ਰਹਿੰਦੇ ਆ। ਤੇ ਉਹਦੀ ਸਾਂਭ ਸੰਭਾਲ ਵਾਸਤੇ ਨਾ ਇੱਕ ਨਰਸ ਆਉਂਦੀ ਆ। ਜਿਹੜੀ ਉਹ ਨਰਸ ਆ ਉਹ ਬਹੁਤ ਵਧੀਆ ਸੁਭਾਅ ਦੀ ਸੀ। ਜਦੋਂ ਉਹ ਪ੍ਰੀਤ ਨਾਲ ਗੱਲਾਂ ਕਰਦੀ ਆ ਹਨਾ ਕਿ ਤੁਹਾਡਾ ਬੇਟਾ, ਉਹ ਕਹਿੰਦੀ ਵੀ ਹਾਂਜੀ। ਤਾਂ ਉਹ ਕਹਿੰਦੀ ਵੀ ਇਹ ਨਸ਼ਿਆਂ ਦੇ ਵਿੱਚ ਕਿਵੇਂ ਪੈ ਗਿਆ? ਉਹ ਕਹਿੰਦੀ ਵੀ ਦੇਖੋ, ਬੱਚੇ ਦੇ ਵਿਗੜਦੇ ਦਾ ਕੋਈ ਪਤਾ ਨਹੀਂ ਲੱਗਦਾ, ਵੀ ਸ਼ਾਇਦ ਸਾਡੇ ਕੋਈ ਅਗਲੇ ਪਿਛਲੇ ਜਨਮ ਦੇ ਪਾਪ ਕੀਤੇ ਹੋਣਗੇ, ਵੀ ਅਸੀਂ ਤਾਂ ਇਹਨੂੰ ਇੰਨੇ ਸ਼ੌਂਕਾਂ ਨਾਲ ਪਾਲਿਆ ਸੀ, ਇਹਦਾ ਕੋਈ ਵੀ ਸ਼ੌਂਕ ਨਹੀਂ ਛੱਡਿਆ ਸੀ, ਵੀ ਪਤਾ ਨਹੀਂ ਕਿਉਂ ਇਹ ਮਾੜੀ ਸੰਗਤ ਦੇ ਵਿੱਚ ਪੈ ਗਿਆ। ਤਾਂ ਉਹ ਕੁੜੀ ਆ ਜਿਹੜੀ ਉਹਨਾਂ ਨੂੰ ਹੌਸਲਾ ਦੇ ਕੇ ਜਾਂਦੀ ਆ।
ਉਹ ਉਹਨਾਂ ਨੂੰ ਹੌਸਲਾ ਦਿੰਦੀ ਆ ਕਿ ਤੁਸੀਂ ਫਿਕਰ ਨਾ ਕਰੋ, ਵੀਰਾ ਜਿਹੜਾ ਠੀਕ ਹੋ ਜੂ। ਜਦੋਂ ਉਹ ਵੀਰਾ ਕਹਿੰਦੀ ਆ ਨਾ, ਤਾਂ ਰਾਜ ਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਆ ਵੀ ਜੇ ਮੇਰੀ ਬੇਟੀ ਜਿਉਂਦੀ ਹੁੰਦੀ ਤਾਂ ਦੋਨੇ ਭੈਣ ਭਰਾ ਹੁੰਦੇ, ਵੀ ਸ਼ਾਇਦ ਮੇਰਾ ਮੁੰਡਾ ਇਹਨਾਂ ਕੰਮਾਂ 'ਚ ਨਾ ਪੈਂਦਾ। ਤੇ ਵੀਰਾ ਕਹਿਣ ਤੇ ਉਹਨੂੰ ਐਂ ਲੱਗਦਾ ਵੀ ਇਹ ਮੇਰੀ ਕੋਈ ਧੀ ਆ, ਤੇ ਉਹਨੂੰ ਉਸ ਕੁੜੀ ਦਾ ਬਹੁਤ ਮੋਹ ਆਉਂਦਾ। ਉਹ ਉਸ ਕੁੜੀ ਨੂੰ ਪੁੱਛਦਾ ਕਿ ਬੇਟਾ, ਤੇਰੇ ਮੰਮੀ ਡੈਡੀ ਕੀ ਕਰਦੇ ਆ? ਤਾਂ ਕੁੜੀ ਆ ਜਿਹੜੀ ਉਹਨਾਂ ਕੋਲ ਬਹਿ ਕੇ ਦੱਸਣ ਲੱਗ ਜਾਂਦੀ ਆ ਕਿ ਮੇਰੇ ਮੰਮੀ ਤਾਂ ਹੈ ਨਹੀਂ, ਮੇਰੇ ਪਾਪਾ ਹੀ ਨੇ। ਤੇ ਉਹ ਕਹਿੰਦੇ ਵੀ ਤੇਰੀ ਮੰਮੀ ਨੂੰ ਕੀ ਹੋਇਆ? ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ ਕੀ ਹੋਇਆ, ਵੀ ਮੇਰੇ ਪਾਪਾ ਨੇ ਮੈਨੂੰ ਕਦੇ ਮੇਰੀ ਮੰਮੀ ਦੀ ਗੱਲ ਨਹੀਂ ਕਰਨ ਦਿੱਤੀ, ਵੀ ਮੈਂ ਤਾਂ ਜਦੋਂ ਤੋਂ ਸੁਰਤ ਸੰਭਾਲੀ ਆ ਵੀ ਮੈਂ ਆਪਣੇ ਪਾਪਾ ਨੂੰ ਹੀ ਵੇਖਦੀ ਆ। ਉਹ ਕਹਿੰਦੇ ਵੀ ਕੀ ਕਰਦੇ ਆ ਤੇਰੇ ਪਾਪਾ? ਕਹਿੰਦੇ ਮੇਰੇ ਪਾਪਾ ਆਟੋ ਰਿਕਸ਼ਾ ਚਲਾਉਂਦੇ ਆ। ਤੇ ਰਾਜ ਆ ਜਿਹੜਾ ਸੋਚਦਾ ਵੀ ਇੱਕ ਆਟੋ ਰਿਕਸ਼ਾ ਚਲਾਉਣ ਵਾਲੇ ਨੇ ਹਨਾ ਆਪਣੀ ਕੁੜੀ ਆ ਜਿਹੜੀ ਉਹ ਨਰਸ ਬਣਾਤੀ, ਵੀ ਮੈਂ ਵੀ ਆਪਦੀ ਕੁੜੀ ਨੂੰ ਕੁਛ ਬਣਾ ਹੀ ਸਕਦਾ ਸੀ। ਤਾਂ ਉਹ ਉਹਨੂੰ ਨਾ ਅਸੀਸਾਂ ਬਹੁਤ ਦਿੰਦਾ ਕਿ ਪੁੱਤ, ਤੂੰ ਜਿਉਂਦੀ ਵਸਦੀ ਰਹੇ, ਬਹੁਤ ਤਰੱਕੀਆਂ ਕਰੇ, ਪਰ ਕਹਿੰਦਾ ਵੀ ਮੈਂ ਤੇਰੇ ਪਾਪਾ ਨੂੰ ਮਿਲਣਾ ਚਾਹੁੰਦਾ। ਉਹ ਕਹਿੰਦੀ ਵੀ ਜ਼ਰੂਰ ਅੰਕਲ, ਵੀ ਮੇਰੇ ਪਾਪਾ ਮੈਨੂੰ ਰੋਜ਼ ਛੱਡ ਕੇ ਵੀ ਜਾਂਦੇ ਆ ਤੇ ਲੈ ਕੇ ਵੀ ਜਾਂਦੇ ਆ, ਵੀ ਜਦੋਂ ਆਏ ਮੈਂ ਤੁਹਾਨੂੰ ਜ਼ਰੂਰ ਮਿਲਾਊਂ। ਸ਼ਾਮ ਨੂੰ ਕੁੜੀ ਦੀ ਜਿਹੜੀ ਡਿਊਟੀ ਆ ਉਹ ਖਤਮ ਹੋਈ ਹੁੰਦੀ ਆ ਤੇ ਉਹਦੇ ਪਾਪਾ ਉਹਨੂੰ ਲੈਣ ਆਉਂਦੇ ਆ। ਜਦੋਂ ਉਹਦੇ ਪਾਪਾ ਉਹਨੂੰ ਲੈਣ ਆਉਂਦੇ ਆ ਤਾਂ ਉਹ ਕਹਿੰਦੀ ਆ ਕਿ ਪਾਪਾ, ਇੱਥੇ ਕੋਈ ਪੇਸ਼ੈਂਟ ਆ, ਵੀ ਉਹਨਾਂ ਦਾ ਬੱਚਾ ਨਾ ਬਹੁਤ ਨਸ਼ੇ ਕਰਦਾ, ਉਹ ਵਿਚਾਰੇ ਬਹੁਤ ਦੁਖੀ ਆ, ਵੀ ਉਹ ਨਾ ਤੁਹਾਨੂੰ ਮਿਲਣਾ ਚਾਹੁੰਦੇ ਆ। ਉਹ ਕਹਿੰਦੇ ਵੀ ਫਿਰ ਉਹ ਮੈਨੂੰ ਕਿਉਂ ਮਿਲਣਾ ਚਾਹੁੰਦੇ ਆ? ਉਹ ਕਹਿੰਦੀ ਵੀ ਉਹਨਾਂ ਨੂੰ ਮੈਂ ਚੰਗੀ ਲੱਗੀ। ਕਹਿੰਦੀ ਉਹ ਕਹਿੰਦੇ ਆ ਵੀ ਸ਼ਾਇਦ ਸਾਡੇ ਵੀ ਇੱਕ ਧੀ ਹੁੰਦੀ ਤਾਂ ਅਸੀਂ ਵੀ ਅੱਜ ਇੰਨੇ ਦੁਖੀ ਨਾ ਹੁੰਦੇ, ਵੀ ਉਹਨਾਂ ਦੇ ਇੱਕ ਮੁੰਡਾ ਹੀ ਮੁੰਡਾ ਗਾ। ਜਦੋਂ ਆਟੋ ਰਿਕਸ਼ਾ ਵਾਲਾ, ਉਹ ਕੁੜੀ ਦਾ ਪਿਓ, ਰਾਜ ਨੂੰ ਆ ਕੇ ਮਿਲਦਾ ਤਾਂ ਰਾਜ ਉਹਨੂੰ ਕਹਿੰਦਾ ਵੀ ਤੁਸੀਂ ਵਧਾਈ ਦੇ ਪਾਤਰ ਹੋ ਹਨਾ, ਤੁਹਾਡੀ ਬੇਟੀ ਨੂੰ ਤੁਸੀਂ ਇੰਨੇ ਵਧੀਆ ਸੰਸਕਾਰ ਦਿੱਤੇ ਆ। ਤੇ ਉਹ ਪੁੱਛਦਾ ਵੀ ਇਹਦੀ ਮਾਂ ਕਿੱਥੇ ਆ? ਤਾਂ ਆਟੋ ਰਿਕਸ਼ਾ ਵਾਲਾ ਕਹਿੰਦਾ ਵੀ ਇਹਦੇ ਮਾਂ ਪਿਓ ਦਾ ਮੈਨੂੰ ਨਹੀਂ ਪਤਾ ਵੀ ਇਹਦੇ ਮਾਂ ਪਿਓ ਕੌਣ ਆ, ਵੀ ਇਹ ਮੇਰੀ ਧੀ ਨਹੀਂ ਹੈਗੀ ਐਕਚੁਅਲੀ। ਉਹ ਕਹਿੰਦੇ ਵੀ ਧੀ ਨਹੀਂ ਤਾਂ ਮਤਲਬ? ਉਹ ਕਹਿੰਦਾ ਵੀ ਇੱਕ ਦਿਨ ਮੈਂ ਪੰਘੂੜਾ ਜਿਹੜਾ ਬਣਿਆ ਹੋਇਆ ਸ਼ਹਿਰ ਦੇ ਵਿੱਚ, ਉਹਦੇ ਅੱਗੋਂ ਦੀ ਲੰਘਿਆ ਜਾ ਰਿਹਾ ਸੀ ਤੇ ਦੁਪਹਿਰ ਦਾ ਸਮਾਂ ਹੋ ਚੁੱਕਿਆ ਸੀ ਤਕਰੀਬਨ, ਤੇ ਪੰਘੂੜੇ ਦੇ ਵਿੱਚ ਨਾ ਇਹ ਬੱਚੀ ਪਈ ਰੋ ਰਹੀ ਸੀ ਬਹੁਤ ਜ਼ਿਆਦਾ, ਤੇ ਪੰਘੂੜੇ ਦਾ ਕੋਈ ਵੀ ਮੈਂਬਰ ਬਾਹਰ ਨਹੀਂ ਆਇਆ ਸੀ, ਕਿਸੇ ਨੇ ਵੀ ਇਸ ਬੱਚੀ ਨੂੰ ਚੁੱਕਿਆ ਨਹੀਂ ਸੀ। ਕਹਿੰਦਾ ਵੀ ਮੈਨੂੰ ਇਸ ਬੱਚੀ ਤੇ ਤਰਸ ਆ ਗਿਆ ਤੇ ਮੈਂ ਇਹਨੂੰ ਚੁੱਕ ਕੇ ਆਪਣੇ ਆਟੋ ਰਿਕਸ਼ਾ ਦੇ ਵਿੱਚ ਬਿਠਾ ਕੇ ਘਰ ਲੈ ਆਇਆ। ਕਹਿੰਦਾ ਘਰੇ ਮੇਰੀ ਬਜ਼ੁਰਗ ਮਾਂ ਸੀ। ਕਹਿੰਦਾ ਮੈਂ ਆਪਣੀ ਮਾਂ ਨੂੰ ਦੱਸਿਆ ਵੀ ਇਹ ਕੁੜੀ ਉੱਥੇ ਰੋ ਰਹੀ ਸੀ, ਵੀ ਮੇਰੇ ਤੋਂ ਰੋਂਦੀ ਝੱਲੀ ਨਹੀਂ ਗਈ। ਕਹਿੰਦਾ ਵੀ ਮੇਰੀ ਮਾਂ ਨੇ ਚਲੋ ਇਹਨੂੰ ਜਿੰਨਾ ਵੀ ਹੋਇਆ ਹਨਾ ਪਾਲਿਆ, ਵੀ ਉਸ ਤੋਂ ਬਾਅਦ ਮੇਰੀ ਮਾਂ ਦੀ ਮੌਤ ਹੋ ਗਈ। ਫਿਰ ਕਹਿੰਦਾ ਵੀ ਮੈਂ ਵਿਆਹ ਨਹੀਂ ਕਰਵਾਇਆ ਇਸ ਕੁੜੀ ਕਰਕੇ, ਵੀ ਜੇ ਮੈਂ ਵਿਆਹ ਕਰਵਾ ਲਿਆ ਤੇ ਇਹਦੀ ਜ਼ਿੰਦਗੀ ਰੁਲ ਜੂ, ਵੀ ਪਹਿਲਾਂ ਪਤਾ ਨਹੀਂ ਕਿਹੜਾ ਹਨਾ ਪਾਪੀ ਇਹਨੂੰ ਇਦਾਂ ਛੱਡ ਗਿਆ, ਵੀ ਫਿਰ ਵੀ ਜੇ ਮੈਂ ਵਿਆਹ ਕਰਾ ਲਿਆ ਤਾਂ ਜਿਹੜੀ ਮੇਰੀ ਪਤਨੀ ਹੋਊਗੀ ਪਤਾ ਨਹੀਂ ਇਹਨੂੰ ਕਿਵੇਂ ਸਮਝੂਗੀ, ਵੀ ਇਸ ਕਰਕੇ ਮੈਂ ਸੋਚਿਆ ਵੀ ਮੈਂ ਇਹਦੀ ਜ਼ਿੰਦਗੀ ਬਣਾਉਣੀ ਆ।
ਤੇ ਕਹਿੰਦਾ ਵੀ ਮੈਂ ਇਹਨੂੰ ਪੜ੍ਹਾਇਆ ਲਿਖਾਇਆ, ਕਹਿੰਦਾ ਇਹ ਵਧੀਆ ਸੁਚੱਜੀ ਨਿਕਲੀ ਤੇ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਸੀ, ਕਹਿੰਦਾ ਨਰਸ ਲੱਗ ਗਈ। ਤਾਂ ਫਿਰ ਜਿਹੜਾ ਰਾਜ ਆ ਨਾ, ਉਹਦੀਆਂ ਅੱਖਾਂ ਵਿੱਚੋਂ ਤ੍ਰਿਪ ਤ੍ਰਿਪ ਹੰਝੂ ਵਗਦੇ ਆ ਤੇ ਉਹ ਆਪਣੀ ਪਤਨੀ ਨੂੰ ਕਹਿੰਦਾ ਵੀ ਤੂੰ ਮੈਨੂੰ ਮਾਫ ਕਰ ਦੇ। ਉਹ ਕਹਿੰਦੀ ਵੀ ਕੀ ਗੱਲ ਹੋ ਗਈ, ਵੀ ਤੁਸੀਂ ਮੇਰੇ ਤੋਂ ਮਾਫੀ ਕਿਉਂ ਮੰਗਦੇ ਹੋ? ਤਾਂ ਫਿਰ ਉਹ ਰਿਕਸ਼ੇ ਵਾਲੇ ਨੂੰ ਤੇ ਆਪਣੀ ਪਤਨੀ ਨੂੰ ਕਹਿੰਦਾ ਕਿ ਇਹ ਕੁੜੀ ਹੋਰ ਨਹੀਂ ਕਿਸੇ ਦੀ, ਇਹ ਮੇਰੀ ਹੀ ਕੁੜੀ ਆ। ਤਾਂ ਉਹਦੀ ਪਤਨੀ ਹੈਰਾਨ ਰਹਿ ਜਾਂਦੀ ਆ। ਫਿਰ ਉਹ ਆਪਣੀ ਪਤਨੀ ਨੂੰ ਕਹਿੰਦਾ ਵੀ ਪ੍ਰੀਤ, ਮੈਨੂੰ ਮਾਫ ਕਰ ਦੇ, ਆਪਣੇ ਪਹਿਲਾ ਬੱਚਾ ਬੇਟਾ ਨਹੀਂ, ਬੇਟੀ ਹੀ ਹੋਈ ਸੀ ਤੇ ਇਸ ਬੇਟੀ ਨੂੰ ਮੈਂ ਪੰਘੂੜੇ ਦੇ ਵਿੱਚ ਛੱਡ ਕੇ ਆਇਆ ਸੀ ਤੇ ਉਸੇ ਪੰਘੂੜੇ ਦੇ ਵਿੱਚ ਛੱਡ ਕੇ ਆਇਆ ਸੀ ਜਿੱਥੋਂ ਇਹ ਲੈ ਕੇ ਆਏ ਆ, ਤੇ ਦੁਪਹਿਰ ਦਾ ਹੀ ਸਮਾਂ ਸੀ। ਰਾਜ ਕਹਿੰਦਾ ਵੀ ਮੈਂ ਪੁੱਤ ਦੇ ਲਾਲਚ ਵਿੱਚ ਅੰਨ੍ਹਾ ਹੋ ਗਿਆ ਸੀ ਤੇ ਮੈਂ ਨਹੀਂ ਚਾਹੁੰਦਾ ਸੀ ਕਿ ਆਪਣੀ ਕੁੜੀ ਹੋਵੇ, ਇਸ ਕਰਕੇ ਕਹਿੰਦਾ ਮੈਂ ਇਹਨੂੰ ਪੰਘੂੜੇ 'ਚ ਪਾ ਆਇਆ ਸੀ। ਪਰ ਕਹਿੰਦਾ ਅੱਜ ਮੈਨੂੰ ਦੁੱਖ ਆ ਵੀ ਜੇ ਮੈਂ ਇਸ ਕੁੜੀ ਨੂੰ ਪੰਘੂੜੇ ਵਿੱਚ ਨਾ ਪਾਇਆ ਹੁੰਦਾ ਤਾਂ ਸ਼ਾਇਦ ਇਹ ਸਾਡਾ ਨਾਮ ਰੌਸ਼ਨ ਕਰਦੀ ਤੇ ਸਾਡਾ ਮੁੰਡਾ ਵੀ ਨਸ਼ਿਆਂ ਦੇ ਵਿੱਚ ਨਾ ਪੈਂਦਾ। ਤੇ ਜਿਹੜੀ ਉਹ ਨਰਸ ਹੁੰਦੀ ਆ, ਉਹ ਉਹਲੇ ਖੜ੍ਹੀ ਸਾਰੀਆਂ ਗੱਲਾਂ ਸੁਣ ਰਹੀ ਹੁੰਦੀ ਆ ਤੇ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਆ। ਤੇ ਰਿਕਸ਼ੇ ਵਾਲਾ ਵੀ ਜਿਹੜਾ ਹਨਾ, ਉਹ ਵੀ ਰੋਣ ਲੱਗ ਜਾਂਦਾ, ਪ੍ਰੀਤ ਵੀ ਰੋਣ ਲੱਗ ਜਾਂਦੀ ਆ ਤੇ ਰਾਜ ਵੀ ਉੱਚੀ ਉੱਚੀ ਰੋਂਦਾ, ਉਹ ਸਾਰੇ ਰੋਣ ਲੱਗ ਜਾਂਦੇ ਆ। ਤੇ ਫਿਰ ਜਿਹੜੀ ਉਹ ਕੁੜੀ ਆ, ਉਹ ਕਹਿੰਦੀ ਵੀ ਮੈਨੂੰ ਸ਼ਰਮ ਆਉਂਦੀ ਆ ਇਹ ਗੱਲ ਸੁਣ ਕੇ ਕਿ ਤੁਸੀਂ ਮੇਰੇ ਮਾਂ ਪਿਓ ਹੋ, ਭਾਵੇਂ ਤੁਸੀਂ ਮੇਰੇ ਮਾਂ ਪਿਓ ਹੋ, ਪਰ ਮੈਂ ਤੁਹਾਨੂੰ ਆਪਣੇ ਮਾਂ ਪਿਓ ਨਹੀਂ ਮੰਨਦੀ, ਵੀ ਮੇਰਾ ਤਾਂ ਸਭ ਕੁਝ ਇਹੀ ਆ ਜਿਨ੍ਹਾਂ ਨੇ ਮੇਰੇ ਕਰਕੇ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਖੁਸ਼ੀਆਂ ਤਿਆਗਤੀਆਂ, ਆਪਣਾ ਸੁੱਖ ਤਿਆਗਤਾ, ਇਹਨਾਂ ਨੇ ਮੇਰੇ ਕਰਕੇ ਵਿਆਹ ਨਹੀਂ ਕਰਾਇਆ ਤੇ ਤੁਸੀਂ ਮੈਨੂੰ ਹਨਾ ਜਿਉਂਦੀ ਜਾਗਦੀ ਨੂੰ ਇਸ ਤਰ੍ਹਾਂ ਪੰਘੂੜੇ ਵਿੱਚ ਛੱਡਿਆ ਏ ਵੀ ਮੇਰੇ ਕੋਲੇ ਸ਼ਬਦ ਹੈ ਨਹੀਂ ਵੀ ਮੈਂ ਕਿਹੜੇ ਸ਼ਬਦਾਂ ਨਾਲ ਤੁਹਾਡੇ ਤੇ ਲਾਹਨਤਾਂ ਪਾਵਾਂ। ਕਹਿੰਦੀ ਪਰ ਫਿਰ ਵੀ ਮੇਰੇ ਇਹ ਸੰਸਕਾਰ ਨੇ, ਇਹਨਾਂ ਨੇ ਮੈਨੂੰ ਇਹ ਸੰਸਕਾਰ ਦਿੱਤੇ ਆ ਕਿ ਕੋਈ ਤੁਹਾਡਾ ਕਿੰਨਾ ਵੀ ਮਾੜਾ ਕਰੇ, ਤੁਸੀਂ ਉਹਦਾ ਮਾੜਾ ਨਹੀਂ ਕਰਨਾ। ਰਾਜ ਕਹਿੰਦਾ ਕਿ ਧੀਏ, ਸਾਨੂੰ ਇੱਕ ਵਾਰ ਮਾਫ ਕਰ ਦੇ। ਤੇ ਜਿਹੜੀ ਪ੍ਰੀਤ ਹੁੰਦੀ ਆ, ਉਹ ਕਹਿੰਦੀ ਵੀ ਦੇਖ ਪੁੱਤ, ਮੇਰੀ ਤਾਂ ਕੋਈ ਵੀ ਗਲਤੀ ਨਹੀਂ, ਵੀ ਮੇਰੇ ਤੋਂ ਤਾਂ ਸਾਰੀ ਗੱਲ ਲੁਕੋਈ ਗਈ ਆ, ਵੀ ਮੈਂ ਤਾਂ ਬਹੁਤ ਰੋਂਦੀ ਸੀ, ਵੀ ਮੈਂ ਤਾਂ ਤੇਰਾ ਚਿਹਰਾ ਵੇਖਣ ਨੂੰ ਵੀ ਤਰਸ ਗਈ ਸੀ। ਤਾਂ ਉਹ ਕੁੜੀ ਆ ਜਿਹੜੀ ਆਪਣੀ ਮਾਂ ਦੇ ਗਲ ਲੱਗ ਕੇ ਰੋਂਦੀ ਆ ਤੇ ਆਪਣੀ ਮਾਂ ਨੂੰ ਕਹਿੰਦੀ ਵੀ ਮਾਂ, ਤੇਰਾ ਕੋਈ ਕਸੂਰ ਨਹੀਂ, ਪਰ ਕਹਿੰਦੀ ਮੈਂ ਇਸ ਪਿਓ ਨੂੰ ਪਿਓ ਨਹੀਂ ਕਹਿ ਸਕਦੀ, ਮੇਰਾ ਪਿਓ ਤਾਂ ਇਹੀ ਆ ਜਿਹਨੇ ਮੈਨੂੰ ਪਾਲਿਆ। ਤਾਂ ਰਿਕਸ਼ੇ ਵਾਲਾ ਜਿਹੜਾ ਕਹਿੰਦਾ ਵੀ ਦੇਖ ਪੁੱਤ, ਇਹਨਾਂ ਨੇ ਭਾਵੇਂ ਤੇਰੇ ਨਾਲ ਚੰਗੀ ਨਹੀਂ ਕੀਤੀ, ਪਰ ਫਿਰ ਵੀ ਇਹਨਾਂ ਨੇ ਹਨਾ ਤੈਨੂੰ 9 ਮਹੀਨੇ ਇਹਨੇ ਤੈਨੂੰ ਕੁੱਖ 'ਚ ਰੱਖਿਆ ਤੇ ਇਹ ਤੇਰਾ ਪਿਓ ਆ। ਫਿਰ ਵੀ ਚਲੋ ਇਹਨਾਂ ਨੇ ਗਲਤੀ ਕੀਤੀ ਆ ਤੇ ਇਹਨਾਂ ਨੂੰ ਆਪਣੀ ਗਲਤੀ ਤੇ ਪਛਤਾਵਾ, ਵੀ ਤੂੰ ਇਹਨਾਂ ਨੂੰ ਮਾਫ ਕਰ ਦੇ। ਤਾਂ ਉਹ ਕੁੜੀ ਕਹਿੰਦੀ ਵੀ ਹੁਣ ਤੁਸੀਂ ਇਹਨਾਂ ਨੂੰ ਮਾਫ ਕਰਨ ਲਈ ਕਹਿੰਦੇ ਹੋ, ਤੇ ਜੇ ਤੁਸੀਂ ਕਹੋ ਕਿ ਮੈਂ ਇਹਨਾਂ ਦੇ ਘਰ ਚਲੀ ਜਾਵਾਂ ਜਾਂ ਇਹਨਾਂ ਨਾਲ ਰਹਿਣ ਲੱਗ ਜਾਂ, ਤਾਂ ਮੈਂ ਨਹੀਂ ਤੁਹਾਨੂੰ ਛੱਡ ਕੇ ਜਾਊਂਗੀ। ਤਾਂ ਜਿਹੜੀ ਪ੍ਰੀਤ ਆ, ਉਹ ਕਹਿੰਦੀ ਵੀ ਪੁੱਤ, ਮੈਂ ਤੈਨੂੰ ਕਦੇ ਨਹੀਂ ਕਹੂੰਗੀ ਵੀ ਤੂੰ ਮੇਰੇ ਘਰੇ ਆ, ਪਰ ਕਹਿੰਦੀ ਤੂੰ ਮੈਨੂੰ ਮਿਲਦੀ ਰਹੇਂਗੀ, ਇਸ ਗੱਲ ਦਾ ਵਾਅਦਾ ਕਰ। ਕਹਿੰਦੀ ਮੇਰੇ ਲਈ ਇਹ ਸਮਾਂ ਬਹੁਤ ਔਖਾ, ਮੇਰਾ ਜੀਅ ਕਰਦਾ ਵੀ ਮੈਂ ਤੈਨੂੰ ਆਪਣੇ ਕੋਲ ਰੱਖਾਂ, ਕਿਉਂਕਿ 20-22 ਸਾਲ ਤੂੰ ਮੇਰੇ ਤੋਂ ਦੂਰ ਰਹੀ ਆਂ, ਪਰ ਕਹਿੰਦੀ ਜਿਹੜੇ ਇਨਸਾਨ ਨੇ ਤੇਰੇ ਕਰਕੇ ਆਪਣੀ ਜ਼ਿੰਦਗੀ ਨਾਲ ਸਮਝੌਤੇ ਕੀਤੇ, ਮੈਂ ਉਹਨੂੰ ਇਕੱਲੇ ਨੂੰ ਨਹੀਂ ਛੱਡਣਾ ਚਾਹੁੰਦੀ।
ਤੇ ਉਹ ਉਹਦਾ ਧੰਨਵਾਦ ਕਰਦੀ ਆ ਕਿ ਤੁਸੀਂ ਮੇਰੀ ਬੇਟੀ ਨੂੰ ਪਾਲਿਆ ਹਨਾ, ਪੜ੍ਹਾਇਆ ਤੇ ਇਸ ਮੁਕਾਮ ਤੇ ਲੈ ਕੇ ਆਂਦਾ। ਤੇ ਫਿਰ ਉਹ ਆਪਣੇ ਪਤੀ ਨੂੰ ਵੀ ਲਾਹਨਤਾਂ ਪਾਉਂਦੀ ਆ ਕਿ ਵੇਖੋ, ਤੁਸੀਂ ਇੱਕ ਪੁੱਤ ਦੀ ਚਾਹਤ ਦੇ ਵਿੱਚ ਆਪਣੀ ਧੀ ਨੂੰ ਘਰੋਂ ਕੱਢਿਆ ਸੀ ਤੇ ਪੰਘੂੜੇ ਦੇ ਵਿੱਚ ਛੱਡਿਆ ਸੀ। ਹੁਣ ਉਹੀ ਪੁੱਤ ਤੇਰਾ ਨਸ਼ੇ ਨਾਲ ਬੇਸੁੱਧ ਹੋ ਕੇ ਪਿਆ ਰਹਿੰਦਾ ਤੇ ਇਹ ਕੁੜੀ ਨੇ ਦੇਖ ਆਪਣੇ ਪਾਲਣਹਾਰ ਦਾ ਕਿੱਡਾ ਨਾਮ ਰੌਸ਼ਨ ਕੀਤਾ। ਫਿਰ ਜਿਹੜੀ ਉਹ ਕੁੜੀ ਆ, ਉਹ ਆਪਣੀ ਮਾਂ ਦੇ ਗਲ ਲੱਗ ਕੇ ਰੋਂਦੀ ਆ ਤੇ ਉਹਨੂੰ ਵਾਅਦਾ ਕਰਦੀ ਆ ਕਿ ਮਾਂ, ਮੈਂ ਆਪਣੇ ਵੀਰ ਨੂੰ ਵੀ ਠੀਕ ਕਰੂੰਗੀ, ਮੈਂ ਇਹਦਾ ਤਨੋਂ ਮਨੋਂ ਇਲਾਜ ਕਰੂੰਗੀ ਤੇ ਤੁਸੀਂ ਵੀ ਮੇਰੀ ਮਾਂ ਹੋ, ਇਹ ਵੀ ਚਲੋ ਹੈ ਮੇਰਾ ਪਿਓ, ਮੈਂ ਕੋਈ ਮਾੜਾ ਨਹੀਂ ਸੋਚ ਸਕਦੀ, ਪਰ ਕਹਿੰਦੀ ਮੈਂ ਤੈਨੂੰ ਮਿਲਦੀ ਰਹੂੰਗੀ, ਜਦੋਂ ਵੀ ਮੇਰਾ ਦਿਲ ਕਰੂਗਾ ਜਾਂ ਜਦੋਂ ਵੀ ਤੁਹਾਡਾ ਦਿਲ ਕਰੂਗਾ ਤੁਸੀਂ ਮੈਨੂੰ ਮਿਲ ਸਕਦੇ ਹੋ। ਫਿਰ ਇਸ ਤਰ੍ਹਾਂ ਉੱਥੇ ਪੂਰਾ ਹਨਾ ਗਮਗੀਨ ਮਾਹੌਲ ਹੋ ਜਾਂਦਾ। ਰਾਜ ਦੇ ਬੇਟੇ ਨੂੰ ਕਈ ਦਿਨ ਹਸਪਤਾਲ ਵਿੱਚ ਰੱਖਣ ਤੋਂ ਬਾਅਦ ਛੁੱਟੀ ਦੇ ਦਿੱਤੀ ਜਾਂਦੀ ਹੈ ਤੇ ਉਹ ਕਾਫੀ ਹੱਦ ਤੱਕ ਠੀਕ ਹੋ ਜਾਂਦਾ। ਫਿਰ ਜਿਹੜੀ ਪ੍ਰੀਤ ਆ, ਉਹ ਆਪਣੇ ਬੇਟੇ ਨੂੰ ਉਹਦੀ ਭੈਣ ਨਾਲ ਮਿਲਾਉਂਦੀ ਆ ਤੇ ਉਹ ਕੁੜੀ ਆ ਜਿਹੜੀ, ਉਹ ਆਪਣੇ ਭਰਾ ਨੂੰ ਸਮਝਾਉਂਦੀ ਆ ਕਿ ਮਾਂ ਪਿਓ ਦਾ ਕਦੇ ਵੀ ਹਨਾ ਦਿਲ ਨਹੀਂ ਦੁਖਾਈਦਾ ਹੁੰਦਾ, ਵੀ ਤੇਰੀ ਚਾਹਤ ਕਰਕੇ ਇਹਨਾਂ ਨੇ ਮੈਨੂੰ ਘਰੋਂ ਕੱਢਿਆ ਸੀ ਤੇ ਵੀ ਤੂੰ ਇਹ ਕੰਮ ਕਰਦਾ। ਫਿਰ ਜਿਹੜਾ ਉਹ ਮੁੰਡਾ ਹੁੰਦਾ, ਉਹ ਵੀ ਹੌਲੀ ਹੌਲੀ ਸਮਝ ਜਾਂਦਾ ਤੇ ਉਹ ਸਾਰੇ ਨਸ਼ੇ ਛੱਡ ਦਿੰਦਾ। ਭਾਵੇਂ ਕਿ ਪ੍ਰੀਤ ਆਪਣੀ ਬੇਟੀ ਤੋਂ ਦੂਰ ਨਹੀਂ ਰਹਿਣਾ ਚਾਹੁੰਦੀ, ਪਰ ਉਹਨੇ ਉਹਦੇ ਨਾਲ ਵਾਅਦਾ ਕੀਤਾ ਸੀ ਹਨਾ, ਕਿਉਂਕਿ ਜਿਹੜੇ ਇਨਸਾਨ ਨੇ ਉਹਨੂੰ ਇੰਨੇ ਚਾਵਾਂ ਲਾਡਾਂ ਨਾਲ ਪਾਲਿਆ ਸੀ, ਹੁਣ ਉਹਨੂੰ ਵੀ ਇਕੱਲਾ ਨਹੀਂ ਛੱਡਣਾ ਚਾਹੁੰਦੀ ਸੀ। ਪ੍ਰੀਤ ਇਸ ਗੱਲੋਂ ਖੁਸ਼ ਵੀ ਸੀ ਕਿ ਉਹ ਆਪਣੀ ਬੇਟੀ ਨੂੰ ਮਿਲ ਗਈ। ਫਿਰ ਉਸ ਤੋਂ ਬਾਅਦ ਜਦੋਂ ਵੀ ਪ੍ਰੀਤ ਦਾ ਦਿਲ ਕਰਦਾ ਸੀ, ਉਹ ਆਪਣੀ ਬੇਟੀ ਨੂੰ ਹਸਪਤਾਲ ਜਾ ਕੇ ਮਿਲ ਆਉਂਦੀ ਸੀ ਤੇ ਉਹਦਾ ਭਰਾ ਵੀ ਉਹਨੂੰ ਮਿਲਣ ਜਾਂਦਾ ਰਹਿੰਦਾ ਸੀ ਤੇ ਉਹ ਵੀ ਹਰ ਰੱਖੜੀ ਤੇ ਆਪਣੇ ਭਰਾ ਦੇ ਰੱਖੜੀ ਬੰਨ੍ਹਣ ਆਉਂਦੀ ਸੀ। ਹਾਂਜੀ ਦੋਸਤੋ, ਸਾਡਾ ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਕਿ ਸਾਨੂੰ ਕਦੇ ਵੀ ਕੁੜੀਆਂ ਨੂੰ ਬੋਝ ਨਹੀਂ ਸਮਝਣਾ ਚਾਹੀਦਾ। ਜੇ ਪਰਮਾਤਮਾ ਨੇ ਸਾਨੂੰ ਬੇਟੀ ਦੀ ਦਾਤ ਬਖਸ਼ੀ ਆ ਤਾਂ ਉਹਨੂੰ ਆਪਣੇ ਗਲ ਨਾਲ ਲਾਉਣਾ ਚਾਹੀਦਾ, ਕਿਉਂਕਿ ਧੀਆਂ ਜਿਹੜੀਆਂ ਘਰ ਦੀ ਰੌਣਕ ਹੁੰਦੀਆਂ। ਠੀਕ ਹੈ, ਸਾਨੂੰ ਚਾਹਤ ਹੋ ਸਕਦੀ ਹੈ ਕਿ ਸਾਡੇ ਬੇਟਾ ਹੋਵੇ, ਪਰ ਇਹ ਨਹੀਂ ਕਿ ਅਸੀਂ ਬੇਟੇ ਦੀ ਚਾਹਤ ਦੇ ਵਿੱਚ ਬੇਟੀਆਂ ਨੂੰ ਕੁੱਖ ਦੇ ਵਿੱਚ ਮਾਰੀਏ ਜਾਂ ਉਹਨਾਂ ਨੂੰ ਕਿਸੇ ਪੰਘੂੜੇ ਦੇ ਵਿੱਚ ਛੱਡੀਏ। ਮੈਨੂੰ ਉਮੀਦ ਹੈ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।